ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਪੌਣੇ ਨੌ ਹੋ ਗਏ ਨੇ। ਕੱਪੜੇ ਧੋ ਲਏ, ਨਹਾ ਧੋ ਲਏ, ਮੱਝਾਂ ਦਾ ਨਿਬੇੜ ਲਿਆ, ਸਾਰਾ ਰੋਟੀ ਦੀ ਤਿਆਰੀ ਕਰ ਲਈ ਹੈ। ਆਪਾਂ ਲਾਉਣੇ ਆ ਰੋਟੀ। ਅੱਜ ਕਈ ਬੰਦੇ ਨੇਗੇ ਤੇ ਰੋਟੀ ਬਸ ਹੁਣ ਜੋਗਰੀ ਲਾਹਾਂਗੇ, ਦੋ ਦੋ ਖਾਣਗੇ ਵਿਚਾਰੇ। ਪਤਾ ਨਹੀਂ ਕੀ ਗੱਲ ਐਡੇ ਐਡੇ ਕਰਦੇ ਨੇ ਰੋਟੀਆਂ, ਦੋ ਜਾਂ ਤਿੰਨ। ਵੀਹ ਕੁ ਰੋਟੀਆਂ ਨਾਲ ਸਰਜ ਸੀ ਜਾਣੇ ਨੇ ਇਹ। ਵੀਹ ਕੁ ਰੋਟੀਆਂ ਲਾ ਕੇ ਇਹਨਾਂ ਨੂੰ ਬਣਾ ਕੇ ਖਵਾ ਦਾਂਗੇ। ਤੇ ਇੱਧਰ ਸਬਜ਼ੀ ਸੁਬਜ਼ੀ ਵੀ ਕੱਟ ਲਈ ਹੈ ਦੁਪਹਿਰੇ ਬਣਾਉਣ ਨੂੰ। ਲੱਸੀ ਬਣੀ ਪਈ ਹੈਗੀ ਤੇ ਮੱਖਣੀ ਪਾ ਦਾਂਗੇ। ਮੱਖਣ ਬਣਾ ਲਿਆ, ਤੱਤਾ ਨਹੀਂ ਕਰਿਆ ਹਜੇ ਮੈਂ, ਘਿਓ ਨਹੀਂ ਬਣਾਇਆ, ਘਿਓ ਫੇਰ ਬਣਾਵਾਂਗੇ ਬਾਅਦ ਵਿੱਚ, ਕੰਮ ਧੰਦਾ ਕਰਕੇ। ਉਹ ਤਾਂ ਹੌਲ ਨਗਿਆਰੇ ਵਾਲਾ ਕੰਮ ਆ ਘਿਓ ਦਾ ਤਾਂ। ਬਸ ਇਹਨਾਂ ਨੂੰ ਫਿਰ ਰੋਟੀ ਬਣਾ ਕੇ ਖਵਾਵਾਂ। ਕੱਪੜਾ ਲੀੜਾ ਧੋ ਦਿੱਤਾ, ਸਾਰਾ ਕੰਮ ਨਿਬੇੜ ਦਿੱਤਾ। ਬਸ ਹੁਣ ਰੋਟੀ ਲਾ ਦਿਆਂਗੇ। ਸਾਢੇ ਨੌ ਵਜੇ ਖਾਂਦੇ ਹੁੰਦੇ ਨੇ ਰੋਟੀ। ਉਹ ਦਿਨ ਮੈਂ ਵੀ ਰੋਟੀਆਂ ਬਣਾ ਦੂੰ ਸਾਢੇ ਨੌ ਵਜੇ ਦੇ ਹੋਣਗੇ, ਜਦੋਂ ਦੋ ਕੁ ਮਿੰਟ ਰਹਿ ਗਏ ਨੌ ਵੱਜਣ 'ਚ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ। ਲੋ ਜੀ, ਆਪਾਂ ਬਣਾਉਣੇ ਆ ਘਿਓ ਤੇ ਆਹ ਸਰਦਾਰ ਜੀ ਤੋਂ ਮਿਰਚਾਂ ਮੰਗਾਈਆਂ ਨੇ ਆਪਣੀਆਂ ਪਿਹਾਉਣ ਵਾਲੀਆਂ ਪਈਆਂ, ਹੁਣ ਟਾਈਮ ਨਹੀਂ। ਸੁੱਕੀ ਚਾਹ ਬਸ ਇੰਨੀ ਕੁ ਰਹਿੰਦੀ ਡੱਬੇ 'ਚ, ਫਿਰ ਚਾਹ ਮੰਗਾਈ ਹੈਗੀ। ਤੇ ਹੁਣ ਮੇਰੇ ਯਾਦ ਆ ਗਈ, ਸੀਮੈਂਟ ਲੈਣ ਗਈ ਸੀ ਢੱਡਰੀ। ਤੇ ਇਹ ਬਣ ਰਿਹਾ ਜੀ ਆਪਣਾ ਘਿਓ ਤੇ ਉਧਰ ਸੁਖਮਨ ਮਸਾਲਾ ਰਗੜਦੀ ਹੈਗੀ। ਤੇ ਜਿਹੜਾ ਟਾਈਮ ਆ ਸਾਢੇ ਗਿਆਰਾਂ ਹੋ ਗਏ ਤੇ ਮਸਾਲਾ ਰਗੜਦੀ ਹੈ ਸੁਖਮਨ, ਮੈਂ ਸਬਜ਼ੀ ਬਣਾਉਣੀ ਆਂਗੀ। ਸਬਜ਼ੀ ਧੋ ਕੇ ਚੀਰ ਕੇ ਧੋਤੀ ਪਈ ਆ, ਆਲੂ ਰਹਿ ਗਏ ਕੱਟਣ ਵਾਲੇ ਇਕੱਲੇ। ਗੋਭੀ ਦੀ ਸਬਜ਼ੀ ਬਣਾਉਣੀ। ਤੇ
ਦੇਖ ਹੁਣ।
ਇੱਟਾਂ ਉਹ ਵੱਡੀ ਪਾਈਪ ਨਾਲ ਤਰ ਕਾਹਤੋਂ ਨਹੀਂ ਕਰਦੇ ਹੁਣ? ਪਹਿਲਾਂ ਤਾਂ ਵੱਡੀ ਨਾਲ ਕਰਦੇ, ਚਿੱਕੜ ਕਰਦੀ। ਲੋ ਜੀ, ਕੰਧ ਆਪਣੀ ਥੋੜੀ ਹੋਈ ਰਹੇਗੀ। ਇੱਧਰ ਡੁਰਮਟ ਲੱਗ ਰਿਹਾ ਫਰਸ਼ ਲਾਉਣ ਨੂੰ। ਥੋੜੇ ਜਿਹੇ ਰਹਿ ਗਏ, ਚਾਰ ਕੁ ਰਰੇ ਆਉਣਗੇ, ਪੰਜ ਰਰੇ ਆਉਣਗੇ। ਦੇਖ ਨੇ ਫੋਨ ਕੰਮ, ਫੋਨ ਵੀ ਜ਼ਰੂਰੀ ਹੈ, ਕੰਮ ਵੀ ਜ਼ਰੂਰੀ ਹੈ। ਮੈਂ ਹੁਣ ਅੱਗ ਮਚਾਉਣੀ ਪਊ ਮੈਨੂੰ, ਕਿਉਂਕਿ ਲੋਂਡੇ 'ਚ ਬਣੂਗੀ ਸਬਜ਼ੀ, ਕੜਾਈਏ 'ਚ। ਘਿਓ ਵੀ ਬਣਨ ਵਾਲਾ ਹੀ ਆ ਬਸ ਹੁਣ, ਸੰਘਣਾ ਹੋ ਗਿਆ। ਜਦੋਂ ਸੰਘਣਾ ਹੋ ਜੂ ਉਦੋਂ ਘਿਓ ਬਿੰਦ 'ਚ ਬਣ ਜਾ।
ਹਾਂ, ਪਹਿਲਾਂ ਮੈਨੂੰ ਗਰਮੀ ਆ ਗਈ ਕੰਮ ਕਰਦੀ ਨੂੰ, ਤੇ ਗਰਮੀ ਆਉਣ ਤੋਂ ਬਾਅਦ ਹੁਣ ਇੱਕਦਮ ਹਵਾ ਚੱਲ ਪਈ, ਠੰਡ ਲੱਗਦੀ। ਹੁਣ ਮੈਨੂੰ ਕੋਟੀ ਪਾਉਣ ਦੀ ਘੋਲ ਹੋ ਗਈ। ਮੈਂ ਕਿਹਾ ਫੇਰ ਫਿਰ ਚੁੱਲ੍ਹੇ ਮੂਹਰੇ ਬੈਠੂੰਗੀ, ਫੇਰ ਗਰਮੀ ਆਊਗੀ। ਤੇ ਨਹੀਂ ਤਾਂ ਮੈਂ ਚਾਹ ਸਾਂਭਦੀ ਹਾਂ ਸੁੱਕੀ ਜਿਹੜੀ ਲਿਆਂਦੀ ਸੀਗੀ ਚਾਹ ਪੱਤੀ। ਨਵੀਂ ਮਿਰਚਾਂ ਪਾਉਣੀਆਂ, ਮਿਰਚਾਂ ਦੇ ਡੱਬੇ 'ਚ ਦੋ ਚੀਜ਼ਾਂ ਮੁੱਕੀਆਂ ਪਈਆਂ ਸੀ, ਉਹ ਮੰਗਾਈਆਂ ਨੇਗੀਆਂ। ਕਿੰਨੀ ਆਪਾਂ ਇਕੱਠੀ ਚੀਜ਼ ਮੰਗਾ ਲਈਏ, ਕੋਈ ਨਾ ਕੋਈ ਪਹਿਲਾਂ ਵਾਂਗੂ ਮੁੱਕ ਜਾਂਦੀ, ਉਹ ਫਿਰ ਬਾਅਦ 'ਚ ਮੰਗਾਉਣੀ ਪੈਂਦੀ ਹੈਗੀ, ਕਿਉਂਕਿ ਹੁਣ ਚਾਹ ਪਾਣੀ ਵੱਧ ਬਣਦਾ ਫਿਰ ਹਨਾ। ਵਾਹਿਗੁਰੂ ਤੰਦਰੁਸਤੀ ਨਾਲ, ਸੁੱਖ ਸਾਂਦ ਨਾਲ ਪੈੜਾਂ ਪੂੜਾਂ ਤੋਂ ਵਿਚਾਰਿਆਂ ਨੇ ਉਤਰੇ ਆਉਣ, ਫਿਰ ਉਹਨਾਂ ਚਿਰ ਟੈਨਸ਼ਨ ਹੀ ਰਹਿੰਦੀ ਹੈ ਜਿੰਨਾ ਚਿਰ ਪੈੜਾਂ ਤੇ ਰਹਿੰਦੇ ਨੇਗੇ। ਹਾਂ, ਉਧਰ ਧੋ ਲਿਆ, ਇੱਥੇ ਧਰ ਦੇ, ਮੈਂ ਧੋ ਦੂੰ। ਐ ਫੱਟੀ ਤੇ ਧਰ ਦੇ ਪੁੱਤ। ਮੈਂ ਭਾਂਡੇ ਧੋ ਮਾਂਜੇ ਪਏ ਨੇਗੇ, ਧੋਣ ਵਾਲੇ ਨੇ ਉਧਰ। ਮੈਂ ਉੱਥੇ ਚੱਕਣ ਗਈ, ਇੱਥੇ ਨਾ ਸੋਹਣੀ ਸੋਹਣੀ ਮਿੱਟੀ ਪਈ, ਮੈਂ ਮਿੱਟੀ ਨਾਲ ਹੀ ਭਾਂਡੇ ਮਾਂਜ ਲਈ, ਭਾਂਡੇ ਸੁੱਕੇ ਮਾਂਜ ਕਰ ਲਈ, ਉਹ ਮੈਂ ਬਾਲਟੀ 'ਚ ਪਾ ਦਿੱਤੇ। ਹਾਂ, ਗੋਲੀ ਲੈ ਲੈ, ਆ ਪਿਆ ਪੱਤਾ, ਉਹ ਚਾਚੇ ਨੇ ਲੈਤੀ ਅੱਧੀ ਗੋਲੀ, ਮੈਂ ਲੈਤੀ। ਮੇਰੇ ਤਾਂ ਆਪ ਲੱਤ ਦਰਦ ਕਰੀ ਜਾਂਦੀ ਅੱਜ ਬਾਹਲੀ, ਨਾ ਸਿਰ ਦਰਦ ਕਰੀ ਜਾਂਦਾ ਗਾ। ਪਹਿਲਾਂ ਮੈਨੂੰ ਗਰਮੀ ਆ ਗਈ ਨਾ, ਮੈਂ ਮਾਫਰਲ ਲਾਤਾ ਤੇ ਨਾ ਮੈਂ ਹਾਂ ਕੋਟੀ ਲਾ। ਬਾਕੀ ਨਾ ਭੈਣ ਕਹਿੰਦੀ ਦੇਗ ਥੋੜ੍ਹ ਥੋੜ੍ਹ ਤਾਂ ਕਾਹਨੂੰ ਰਹੀ ਸੀ, ਦੇਗ ਵਾਧੂ ਬਚੀ ਹੈ, ਤਾਂ ਮੈਂ ਕਾਇ ਘਰਾਂ ਦੀ ਫੜਾਈ ਹੈਗੀ। ਤੇ ਮਿੱਠਾ ਅੱਜ ਕੱਲ੍ਹ ਘੱਟ ਖਾਂਦੇ ਨੇ, ਕੁਛ ਲੱਡੂ ਪਿੰਨੀ ਹੋ ਜਾਂਦਾ ਹੈਗਾ, ਲੱਡੂ ਪਿੰਨੀ ਆ ਜਾਂਦਾ ਹੈਗਾ। ਵਿਆਹ ਜਾ ਕੇ ਆਈ ਤੀ, ਉਹ ਖਾ ਲਾ ਖਾ ਲਿਆ ਮਿੱਠਾ, ਫਿਰ ਕਿੱਥੋਂ ਲੱਗਦੇ ਆ ਹਨਾ। ਤੇ ਹੁਣ ਸਰਦਾਰ ਜੀ ਪਤਾ ਨਹੀਂ ਕੀ ਕਹਿੰਦੇ ਨੇਗੇ, ਸੁਣਦੀ ਹਾਂ ਗੱਲ ਮੈਂ। ਲੋ ਜੀ, ਆਪਾਂ ਨਾ ਬਰੇਤੀ ਬਰੇਤੀ ਹੋਈ ਪਈ ਵਿਹੜੇ ਦੇ ਥੱਲੇ ਥਾਲ ਧਰ ਕੇ ਇਸ ਤਰ੍ਹਾਂ ਧਰਿਆ, ਗੋਭੀ ਹਰ ਕੇ ਉਹ ਪਤੀਲੇ 'ਤੇ ਧਰੀ ਆ। ਤੇ ਆਪਾਂ ਹੁਣ ਦੁਪਹਿਰ ਦੀ ਤਿਆਰੀ ਕਰ ਦਿਆਂਗੇ। ਘਿਓ ਬਣਾਤਾ ਤੇ ਉਹਨੂੰ ਠੰਡਾ ਹੋ ਜਾਣ ਦਿਓ। ਜੇ ਆਪਾਂ ਹਨਾ ਡੱਬੇ 'ਚ ਪਾਉਣੇ ਹੁੰਦੇ ਆ ਜਦੋਂ ਰਬੜ ਦੇ ਪਲਾਸਟਿਕ ਦੇ ਡੱਬੇ 'ਚ, ਤੇ ਉਦੋਂ ਉਹ ਹੋ ਜਾਂਦਾ ਗਾ, ਇਕੱਠਾ ਹੋ ਜਾਂਦਾ। ਮੈਂ ਕਿਹਾ ਮਾੜਾ ਜਿਹਾ ਠੰਡਾ ਹੋ ਜੂ, ਨਿੱਤਰ ਜੂ, ਫਿਰ ਛੇਤੀ ਪੁਣਿਆ ਜਾਂਦਾ ਹੈਗਾ। ਤੇ ਆਪਾਂ ਹੁਣ ਬਣਾਵਾਂਗੇ ਸਬਜ਼ੀ। ਇਹਦੇ ਵਿੱਚ ਆਲੂ ਤੇ ਗੋਭੀ ਦੇ ਟਿੰਡੇ ਟਿੰਡਲ ਜਿਹੇ ਚੀਰੇ ਹੋਏ ਨੇਗੇ। ਇਹ 'ਚ ਹੈਗਾ ਗਾ ਅਦਰਕ, ਲਸਣ, ਪਿਆਜ਼ ਦਾ ਪੇਸਟ, ਮਸਾਲਾ ਗ੍ਰਾਈਂਡ ਕਰਿਆ ਹੋਇਆ ਤੇ ਜੀਰਾ ਵੀ ਕੱਢਣਾ ਗਾ। ਅੱਗ ਬਹੁਤ ਹੋ ਗਈ, ਮਸਾਲਾ ਤਾਂ ਦੋ ਮਿੰਟਾਂ 'ਚ ਭੁੱਜ ਜੂਗਾ।
ਤੇ ਮੈਂ ਕਿਹਾ ਚੱਲ ਤੜਕਾ ਲਾ ਕੇ ਫੇਰ ਸਾਂਭ ਕੇ ਘਿਓ ਨਾਲ ਠੰਡਾ ਹੋ ਜੂਗਾ, ਨਿਕਲ ਜੂਗਾ। ਇੰਨੀ ਸਾਰੀ ਮਿਰਚ ਤਾਂ ਪਈ ਜਾਊ। ਖਾਸੀ ਹੈ ਸਬਜ਼ੀ।
ਨਹੀਂ।
ਸਬਜ਼ੀ ਖਾਸੀ ਹੈ ਪੁੱਤ, ਕਿਲੋ ਸਮਾਨ ਆਇਆ, ਦੋ ਤਿੰਨ ਕਿਲੋ ਆ ਗਿਆ। ਉਹਦਾ ਭਰ ਜੂਗਾ। ਮਸਾਲੇ ਨਾਲ ਹੀ ਹਲਦੀ ਹੁਲਦੀ ਪੱਕ ਜਾਂਦੀ ਹੈ। ਮੈਂ ਇਸ ਤਰ੍ਹਾਂ ਹੀ ਤਾਂ ਹੀ ਪਾ ਦੇਣੀ ਆ ਮਸਾਲਾ ਪਾਉਣ ਸਾਰ, ਕਿਉਂਕਿ ਫਿਰ ਹਲਦੀ ਕੱਚੀ ਜਿਹੀ ਨਹੀਂ ਰਹਿੰਦੀ। ਅੱਗ ਵੀ ਆਪਣੀ ਫੁੱਲ ਬਟਾ ਫੁੱਲ ਮੱਚਦੀ। ਕਹਿੰਦਾ ਜੀ ਭੁੱਜ ਗਿਆ ਮਸਾਲਾ। ਬਿੰਦ ਚ ਘਿਓ ਸੜਦਾ ਤੇਲ ਮਸਾਲੇ ਨਾਲ। ਫਿਰ ਆਪਾਂ ਅੱਗ ਘੱਟ ਕਰ ਦਾਂਗੇ। ਹੁਣ ਅੱਗ ਤੇਜ਼ ਬਾਹਲੀ ਹੋ ਗਈ, ਸੁੱਕੇ ਗੋਹੇ ਦੀ ਮੈਂ ਡੱਕੇ ਜਿਹੇ ਚੱਕ ਲਈ ਉਧਰੋਂ। ਫਿਰ ਤਾਂ ਆਪਾਂ ਗੋਭੀ ਪਾਤੀ ਜਦੋਂ ਨਾ ਹਲਕੀ ਹਲਕੀ ਅੱਗ ਤੇ ਪਕਾ ਲਾਂਗੇ ਉਹਨੂੰ। ਧੋ ਕੇ ਦੇਣਾ ਆਪਾਂ ਥਾਲ, ਇਹ ਥਾਲ ਆਉਂਦਾ ਤੇ ਢੱਕਣ ਤੇ ਇਹ ਮੈਂ ਉਧਰ ਧੋ ਕੇ ਦੇਵਾਂਗੀ। ਪਤਾ ਨਹੀਂ ਕਿਹੜੀ ਰੀਲ ਫੜ ਲੈਂਦੇ ਨੇ, ਜਿਹੜਾ ਟੇਸ਼ਨ ਫੜ ਲੈਂਦੇ ਨੇ, ਫਿਰ ਉਸੇ ਦਾ ਹੀ ਕੰਮ ਚੱਲਦਾ। ਹੋਰ ਸਮਝ ਨਹੀਂ ਆਉਂਦੀ ਕੀ। ਧਨੀਆ ਮੈਂ ਕੱਲ੍ਹ ਤੋੜ ਕੇ ਚੀਰ ਲਿਆ ਸੀ, ਦੋ ਦਿਨਾਂ ਦਾ ਇਕੱਠਾ। ਹੁਣ ਉੱਥੇ ਪਾਈਪ ਚੜਾਈ ਬੈਠੇ ਨੇ, ਕੰਧ ਧਰ ਕਰਦੇ ਨੇ। ਲੋ ਜੀ, ਆਪਣੀ ਬਣ ਗਈ ਹੈ ਸਬਜ਼ੀ। ਹੁਣ ਪਾ ਦਿੱਤੇ ਨੇ ਫੁੱਲ। ਫੁੱਲ ਵੀ ਆਪਾਂ ਘੱਟ ਅੱਗ ਤੇ ਬਣਾਵਾਂਗੇ ਹੁਣ, ਗਾਹਾਂ ਨਹੀਂ ਕਰਦੇ, ਸੇਕ ਨਾਲ ਹੀ ਬਣ ਜੂ, ਨਹੀਂ ਫਿਰ ਘੋਲੂਆ ਜਿਹਾ ਬਣ ਜਾਂਦਾ।
ਫਿਰ ਤਾਂ ਸਵਾ ਬਾਰਾਂ ਹੋਏ ਨੇ, ਦੋ ਵਜੇ ਖਾਣਗੇ, ਪੌਣੇ ਦੋ ਰੋਟੀ ਉਦੋਂ ਨੂੰ ਬਣ ਜੂ। ਹੁਣ ਬਸ ਮੈਂ ਘਿਓ ਸਾਂਭ ਕੇ ਭਾਂਡੇ ਮਾਂਜ ਕੇ ਦਸ ਮਿੰਟ ਟਾਈਮ ਲੱਗਾ ਰੈਸਟ ਕਰ ਲੂੰ। ਗੁਰਸੁਖਮਨ ਪ੍ਰੈਸ ਵਾਲੇ ਕੱਪੜੇ ਪੁੱਤ ਆਪਣੇ ਤਾਂ ਬਾਹਰ ਹੀ ਪਏ, ਟਾਈਮ ਨਹੀਂ ਲੱਗਦਾ, ਅੱਠ ਮਿੰਟ ਟਾਈਮ ਹੋ ਜਾਂਦਾ ਬਸ। ਵੀ ਹੁਣ ਥੱਕ ਗਈ, ਕੱਲ੍ਹ ਨੂੰ ਦੇਖੂੰਗੀ। ਜਿਹਦਾ ਚੁੱਲ੍ਹੇ ਮੂਹਰੇ ਪਰਾਂ ਹੋ ਜਾਂਦੇ ਫਿਰ ਤਾਂ ਗਰ ਚੁੱਲ੍ਹੇ ਮੂਹਰੇ ਆ ਜਾਂਦਾ ਫਿਰ ਤਾਂ ਗਰਮੀ ਆਉਂਦੀ ਹੈ। ਪਰਾਂ ਹੁਣ ਲੋਟ, ਅੱਜ ਧੁੱਪ ਬਹੁਤ ਤਿੱਖੀ ਹੈ,
ਕਦੇ ਕਦੇ ਬੱਦਲਵਾਈ ਹੋ ਜਾਂਦੀ ਆ।
ਕਦੇ ਕਦੇ ਬੱਦਲਵਾਈ ਵੀ ਹੋ ਜਾਂਦੀ, ਪਤਾ ਨਹੀਂ ਕੀ ਹੈ। ਸਰਦਾਰ ਜੀ ਨੇ ਉਡੀਕ ਉਡੀਕ ਕੇ ਅੱਜ ਮੋਟਰਾਂ ਛੱਡ ਲਈਆਂ ਕਣਕ ਰਮਾਉਣ ਨੂੰ। ਪਹਿਲਾਂ ਬੱਦਲਵਾਈ ਜੀ ਦੱਸਿਆ ਹੋਇਆ ਸੀਗਾ, ਕਿਤੇ ਹੋਰ ਰਮਾ ਤੇ ਉੱਤੋਂ ਮੀਂਹ ਨਾ ਪੈ ਜੇ, ਵਿਚਾਰੀ ਚ ਪਾਣੀ ਵੱਧ ਪੈ ਜੇ। ਚਲੋ ਜੀ, ਹੁਣ ਆਪਾਂ ਫੇਰ ਮਿਲਾਂਗੇ, ਕੰਮ ਕਰ ਲਈਏ, ਕਈ ਕੰਮ ਕਰਨ ਵਾਲੇ ਪਏ ਨੇ। ਸਰਦਾਰ ਜੀ ਨੇ ਬੰਨ ਦਿੱਤੇ ਨੇ ਕੱਖ ਪਾ ਕੇ ਪਸ਼ੂ। ਮੈਂ ਭੂਆ ਜੀ ਘਰ ਜਾ ਕੇ ਆਈ ਹਾਂ, ਭੂਆ ਕੋਲੇ ਦੁਪਹਿਰ ਦੀ ਚਾਹ ਰੋਟੀ ਖਵਾ ਕੇ ਭਾਂਡੇ ਭੁੰਡੇ ਮਾਂਜ ਕੇ ਵਗ ਤੀ। ਆ ਕੰਧ ਆਪਣੀ ਸਿਰੇ ਚੜ ਗਈ ਹੈ, ਕਮਰਾ ਬਣ ਗਿਆ, ਤਾਂ ਹੁਣ ਦਿਖਾਉਣ ਅੰਦਰ ਜਾ ਕੇ।
ਮੁੱਦੇ ਚ ਲਾਉਂਗਾ। ਨਾ ਬਿੰਗਾ ਰੱਖ, ਡੇਡਾ ਰੱਖ, ਤੈਂ ਰੱਖਣਾ।
ਹੂੰ ਦੇਖੋ ਜੀ ਆਪਣਾ ਕਮਰਾ ਇਸ ਤਰ੍ਹਾਂ। ਸਮਾਨ ਤੇ ਇਹ 'ਚ ਬਥੇਰਾ ਟਿਕੂਗਾ, ਕਿੰਨਾ ਮਰਜ਼ੀ ਧਰ ਲਈ ਸੈੱਟ ਕਰ ਕਰ।
ਕਿਆ?
ਦੋ ਦਿਨਾਂ ਚ ਭਰ ਜੂਗਾ।
ਪਰ ਹਾਂ, ਉਨੇ ਹੀ ਸਮਾਨ ਵੱਧ ਜਾਂਦਾ, ਇੰਨੀ ਜਗ੍ਹਾ ਵੱਧ ਜਾਂਦੀ, ਉਨੇ ਸਮਾਨ ਵੱਧ ਜਾਂਦਾ ਗਾ।
ਕਟਾਈ ਨਾਲ ਡੂੰਘਾ ਵੀ ਜੋੜਾ ਪਰ ਬਾਹਰ ਨਾ ਕੋਈ ਹੈਂ?
ਨਾ ਉਹਦੀ ਹਵਾ ਵੇ ਚੱਕਿਆ ਮੈਂ। ਉਹਦੀ ਹਵਾ ਤੇ ਪੈ ਜੇ ਕਟਾਈ ਵੀ ਹੋਊ।
ਕਟਾਈ ਉਹਦੇ ਨਾਲ ਤਾਂ ਦਬ ਜੂ ਇਹ।
ਹਾਂਜੀ, ਪੋਲਾ ਪਿਆ ਇਹ ਕੁੱਟਣਾ ਹੀ ਪਊ।
ਫਿਰ ਜਿਹੜੀ ਘਟ ਗਈ ਮਿੱਟੀ ਬੱਠਾਂ ਨਾਲ ਸਿੱਟਣੀ ਪਊ।
ਘਟਦੀ ਵੀ ਨਹੀਂ ਹੈਗੀ।
ਘਟਦਾ ਨਹੀਂ ਠੀਕ।
ਅੱਛਾ, ਫਿਰ ਆਹ ਮਿੱਟੀ ਬਾਹਲੀ ਆ ਗਈ ਵਿਹੜੇ 'ਚ ਹਨਾ।
ਚੱਲ ਹਾਂ ਜਿਹੜਾ
ਕੁਛ ਨਹੀਂ ਹੁੰਦਾ, ਇੱਥੇ ਪਈ ਜੂ, ਸਾਹ ਨਾਲ ਲਾ ਲਾਂਗੇ ਇਹਦੇ ਕੰਧ ਦੇ ਇੱਧਰ ਮਿੱਟੀ ਹੋ।
ਹੂੰ ਆ ਨਿਉ 'ਚ ਪਾਣੀ ਪੈਣ ਤੋਂ ਨਾਲ ਲੱਗ ਜੂਗੀ, ਨਿਉ 'ਚ ਪਾਣੀ ਨੀ ਪਊ।
ਯਾਰ ਉਹ ਮਾੜਾ ਮਾੜਾ ਉਧਰ ਨੂੰ ਹੈ ਕਰਦੇ ਬੱਤ ਛੱਡ ਦੇ ਇਧਰ ਤੋਂ ਪਰਾਂ ਹੋ ਜਾ।
ਕਿਵੇਂ?
ਲੋ ਜੀ, ਇਸ ਤਰ੍ਹਾਂ ਜਿੰਦਰੇ ਨਾਲ ਖਿੱਚਿਆ ਜਾਂਦਾ ਮਿੱਟੀ।
ਐ ਨਹੀਂ। ਬੰਨਿਆਂ ਨਾਲ ਨੀ ਲੋਟ ਆਉਂਦੀ ਇਹ। ਨਾ।
ਇਹ ਜੰਮਣ ਵਾਲੀ ਮਿੱਟੀ ਆ ਨਾ, ਨਾਲ ਜਿੱਥੇ ਪੈ ਟਿਕ ਜਾਣਾ
ਆਹ ਦੂਜੀ ਉਹ ਛੱਡ ਦੇ ਮਿੱਟੀ ਨਹੀਂ।
ਇੱਧਰੋਂ ਬਦਲ ਪਾਵਾਂ ਹੈ ਝੂਟਾ
ਉੱਥੇ ਹੀ ਜੰਮ ਜਾਂਦੀ ਹੈ।
ਹੋਰ ਬਈ ਨਹੀਂ ਉਰੇ ਨਹੀਂ ਹੈ।
ਬਾਬਾ। ਮੈਨੂੰ ਪਤਾ ਹੈ।
ਆਹ ਜਿਹੜੀ ਵਿਹੜੇ 'ਚ ਪੈ ਟਿਕ ਗਈ, ਜਿੱਥੇ ਉੱਚਾ ਨੀਵਾਂ ਹੋ ਗਿਆ ਉੱਥੇ ਹੀ ਜੰਮ ਜੂਗੀ।
ਕੋਈ ਨਾ ਕੋਈ ਕਰਾਹ ਨਾ ਕਰ ਲਾਂਗੇ ਬਸ।
ਕਰਾਹ ਨਹੀਂ ਲਾਉਣਾ ਪਊ ਵਿਹੜੇ 'ਚ ਵੀ, ਕਰਾਹ ਨਾਲ ਸੈੱਟ ਕਰਨੀ ਪਊ। ਨਹੀਂ ਆ ਜਿੰਦਰੇ ਵਾਲਾ ਕਰਾਹ ਹੈਗਾ, ਨਹੀਂ ਜਿੰਦਰੇ ਵਾਲਾ ਕਰਾਹ ਹੈਗਾ ਗਾ।
ਹੂੰ ਹੂੰ।
ਇੱਥੋਂ ਬਾਹਰ ਲੱਗਾ ਉੱਚੇ ਚਲੋ ਹੱਥ ਦਿੰਦੇ ਆ ਗੱਲ।
ਝੂਲੇ ਦੀ ਘਾਟ ਹੈ ਜੀ ਇੱਕ,
ਹੂੰ।
ਝੂਲੇ ਦੀ ਘਾਟ ਆ ਭਾਈ, ਝੂਲਾ ਬੰਨਣ ਵਾਲਾ।
ਇਧਰੋਂ ਪੱਟੀ ਦਾ
ਫੜ ਜਾ ਬਈ। ਹੁਣ ਇੱਧਰ ਦਾ ਆਪਾਂ ਉੱਚਾ ਕਰ ਲਈਏ।
ਹੂੰ ਇਧਰੋਂ ਨਹੀਂ ਹੁੰਦਾ।
ਹੂੰ। ਹੁੰਦਾ ਨੀ। ਤੇ ਜੇ ਉਧਰੋਂ ਬੱਟਾ
ਅੱਡੋ ਅੱਡ ਕੰਮ ਚੱਲ ਰਹੇ ਨੇ। ਇੱਧਰ ਭਾਈ ਲਪਿਆਈ ਕਰਦਾਗਾ, ਉਧਰ ਸੋਨੀ ਭਾਈ ਨੂੰ ਉਹ ਫੜਾਉਣਾ ਸੀਮੈਂਟ।
ਬੱਟਾ ਚੱਲ ਫਿਰ ਲਿਆ ਮੈਂ ਭਾਈ।
ਪਹਿਲਾਂ ਗੱਡੀ ਦਾ ਰੂਮ ਤਿਆਰ ਹੁੰਦਾ।
ਕਿੱਥੇ ਚੱਲ ਆ ਖੜੇਲਾ ਚੱਲੀ
ਐ ਐ ਬਣਾ ਦੇ ਉਹਨੂੰ।
ਲੋ ਜੀ, ਆਪਾਂ ਦੀ ਡਿਊਟੀ ਆ ਗਈ ਹੁਣ ਮੱਝਾਂ 'ਚ। ਆਪਾਂ ਪਿਆਉਣੇ ਅੱਗੇ ਮੱਝਾਂ ਨੂੰ ਪਾਣੀ। ਟਾਈਮ ਹੋ ਗਿਆ ਮੱਝਾਂ ਦਾ, ਕੱਟੀਆਂ ਝਾਕੀ ਜਾਂਦੀਆਂ ਨੇ ਵਿਚਾਰੇ। ਸਵੇਰ ਵੇਲੇ ਨਾ ਸੁਨੇਹਾ ਪਿਆ ਨੇ ਪਾਣੀ, ਕਿਉਂਕਿ ਐ ਹੁੰਦਾ ਵੀ ਮਿਸਤਰੀ ਆਉਣ ਤੋਂ ਪਹਿਲਾਂ ਮੱਝਾਂ ਦਾ ਕੰਮ ਨਿਬੜ ਜੇ, ਪਾਣੀ ਪਿਆਇਆ ਜਾਵੇ, ਸਾਰੀ ਤਿਆਰੀ ਹੋ ਜੇ ਹਨਾ, ਤੇ ਤਾਂ ਕਰਕੇ ਫਿਰ ਸੁਨੇਹਾ ਹੋ ਜਾਂਦਾ ਕੰਮ। ਤੇ ਹੁਣ ਨੇ ਮੈਂ ਗੋਹਾ ਸਿੱਟ ਦੂੰਗੀ, ਨੇ ਮੈਂ ਪਿਆ ਦੂੰ ਪਾਣੀ। ਦੇਖਦੀ ਹਾਂ ਪਹਿਲਾਂ ਟਾਈਮ ਕਿੰਨਾ ਕੁ ਹੋ ਗਿਆ। ਜੇ ਟਾਈਮ ਚਾਹ ਦਾ ਹੋਇਆ ਫਿਰ ਮੈਂ ਪਹਿਲਾਂ ਚਾਹ ਕਰ ਆਉਂਗੀ, ਆ ਕੇ ਨੇ ਪਾਣੀ ਪਿਆ ਦੂੰ, ਨੇ ਗੋਹਾ ਸਿੱਟ ਦੂੰਗੀ। ਆਹ ਰਕਾਨ ਤਾਂ ਇਹ ਤਾਂ ਊਈਂ ਖੁਰਲੀ ਭਰੀ ਪਈ ਆ ਕੱਖਾਂ ਦੀ। ਸਰਦਾਰ ਜੀ ਨੂੰ ਇਹੋ ਮੈਨੂੰ ਹੱਥ ਨੇ ਘੱਟ ਪਾਉਣੇ ਪੈਣਗੇ, ਹੱਥ ਨੇ ਤੇ ਜਮੀ ਹੰਭ ਜਾਂਦੇ ਨੇ, ਕਿਉਂਕਿ ਫਿਰ ਮੈਨੂੰ ਵੀ ਐ ਹੁੰਦੀ ਆ, ਉਹ ਇੱਕ ਭਾਈ ਵਿਚਾਰਾ ਰੋਟੀ ਲੈ ਕੇ ਜਾਂਦਾ ਹੈਗਾ ਤੇ ਉਹਨਾਂ ਦੇ ਕੋਈ ਹੈ ਨਹੀਂ ਘਰੇ ਰੋਟੀ ਬਣਾਉਣ ਵਾਲਾ। ਫਿਰ ਮੈਨੂੰ ਧਾਰਾਂ ਸੁਨੇਹਾ ਚੋ ਕੇ ਫਿਰ ਮੈਨੂੰ ਰੋਟੀ ਦਾ ਹੋ ਜਾਂਦਾ ਵੀ ਉਹ ਵਿਚਾਰਾ ਰੋਟੀ ਕੰਨੀ ਭੁੱਖਾ ਜਾਊਗਾ, ਕਿੱਥੇ ਖਾਊਗਾ ਜਨਾ, ਉਰੇ ਕੰਮ ਕਰਦਾ ਉਰੇ ਖਾ ਲੂਗਾ। ਤੇ ਫਿਰ ਮੈਨੂੰ ਐ ਹੋ ਜੇ ਹੋ ਜਾਂਦਾ ਵਿਚਾਰਾ ਨਿਰਾਸ਼ਾ ਜਿਹਾ ਮੁੜੂਗਾ, ਉਹਨਾਂ ਦੇ ਕੋਈ ਘਰੇ ਨਹੀਂ ਹੈਗਾ ਰੋਟੀ ਪਕਾਉਣ ਵਾਲਾ। ਤੇ ਮੈਂ ਭੂਆ ਕੇ ਘਰੇ ਭੱਗ ਗਈ, ਮੈਨੂੰ ਉੱਥੇ ਗਰਮੀ ਆਈ, ਉਹਨਾਂ ਨੇ ਭੂਆ ਘਰੇ ਹਜੇ ਵੇਲੇ ਧੁੱਪ ਹੁੰਦੀ ਹੈਗੀ। ਤੇ ਮੈਂ ਸੌਲ ਲੈ ਕੇ ਵਗ ਗਈ, ਮੈਂ ਤਾਂ ਮੱਚ ਗਈ ਉੱਥੇ ਬੈਠੀ ਧੁੱਪ ਭੂਆ ਕੇ ਘਰੇ। ਤੇ ਭੂਆ ਆ ਗਈ ਹੈ ਪੇਕਿਆਂ ਤੋਂ, ਭੂਆ ਕੋਲੇ ਬੇਬੇ ਦਾ ਦੁੱਖ ਸੁੱਖ ਕਰਕੇ ਆਈ ਹਾਂ। ਹਜੇ ਪਹਿਲਾਂ ਮੈਂ ਕੱਲ੍ਹ ਦੀ ਬੀਬੀ ਨੂੰ ਉਡੀਕਦੀ ਸੀ, ਮੈਂ ਕਿਹਾ ਬੀਬੀ ਆਊਗੀ ਉਹਦੇ ਨਾਲ ਜਾਊਂਗੀ, ਬੀਬੀ ਆਈ ਨਹੀਂ ਹੈਗੀ। ਸਰਦਾਰ ਜੀ ਕਹਿੰਦੇ ਫਿਰ ਭੂਆ ਕੋ ਕੋਈ ਵੀ ਨਹੀਂ ਆਇਆ ਹੈਗਾ। ਮੈਂ ਸਰਦਾਰ ਜੀ ਤੋਂ ਵੀ ਨਹੀਂ ਜਾਇਆ ਗਿਆ ਕਿਉਂਕਿ ਮਿਸਤਰੀ ਲੱਗਿਆ ਕਰਕੇ ਹਨਾ। ਤੇ ਆ ਕਿਹਾ ਗਾ, ਮੈਂ ਕਿਹਾ ਹੱਥ ਨਹੀਂ ਜਾਇਆ ਹੀ ਚੱਲ ਬਿੰਦ। ਤੇ ਭੋਗ ਦਾ ਵੀ ਦੋ ਭੋਗ ਆ ਗਏ ਇਕੱਠੇ, ਇੱਕ ਸਾਡੀ ਰਿਸ਼ਤੇਦਾਰੀ ਚ ਮਰਗਤ ਹੋ ਗਈ, ਇੱਕ ਭੂਆ ਕੇ ਨਾਲ ਜਾਣਾ, ਦੇਖੋ ਕੀ ਬਣੂਗਾ। ਦੁੱਖ ਸੁੱਖ ਵਿੱਚ ਹੀ ਵਿਆਹ, ਵਿੱਚ ਹੀ ਦੁੱਖ, ਵਿੱਚ ਹੀ ਸੁੱਖ ਹਨਾ, ਚਾਰ ਚੁਫੇਰੇ ਜਾਣਾ ਪੈਂਦਾ ਗਾ ਕਬੀਲਦਾਰਾਂ ਨੂੰ। ਨਹੀਂ ਹੁਣ ਘਰੇ ਮਿਸਤਰੀ ਲੱਗੇ ਹੋਏ ਨੇ, ਦੇਖਾਂਗੇ ਕੀ ਬਣੂਗਾ।
ਟਾਈਮ ਆਉਣ ਦੇ, ਹਜੇ ਤਾਂ ਕੱਲ੍ਹ ਦਾ ਦਿਨ ਵਿਚਾਲੇ ਪਿਆ, ਹਜੇ ਬੀਬੀ ਵੀ ਨਹੀਂ ਆਈ। ਹੁਣ ਬੀਬੀ ਤਾਂ ਸ਼ਾਇਦ ਆ ਹੀ ਜਾਊ ਭੋਗ ਵੇਲੇ ਨੂੰ, ਉਹ ਉੱਥੇ ਵਗ ਜੂਗੀ। ਸਾਡੇ ਪਾਪ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਪਾਪੇ ਦੀ ਭੂਆ ਦੀ ਦੋਹਤ ਨੂੰਹ ਮੁੱਕ ਗਈ। ਸਾਡੇ ਨਾਲ ਉਹ ਵਰਤਦੀਆਂ ਨੇ ਭੂਆ ਜੀ ਹੋਰੀਆਂ, ਵਧੀਆ ਆਉਣੀ ਜਾਣੀ, ਚਾਹੇ ਵਰਤਦੇ ਚਾਹੇ ਨਾ ਵਰਤਦੇ, ਦੁੱਖ ਤਾਂ ਹਨਾ ਜਾਣਾ ਪੈਂਦਾ, ਉਹ ਵਰਤਦੀਆਂ ਨੇ ਵਿਚਾਰੀਆਂ ਵਧੀਆ। ਅਸੀਂ ਤੁਹਾਡੇ ਨਾਲ ਉਹ ਨਾ ਵੀਡੀਓ ਸ਼ੇਅਰ ਵੀ ਕਰੀ ਤੀ, ਛੱਬੀ ਜਨਵਰੀ ਨੂੰ ਦੋ ਸਾਲ ਹੋ ਗਏ ਉਹਨਾਂ ਦੇ ਵਿਆਹ ਨੂੰ। ਅਸੀਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੀ ਤੀ, ਜਿਹੜੀ ਉਹ ਵਿਚਾਰੀ ਭੈਣ ਮਰ ਗਈ, ਮੇਰੀ ਦਰਾਣੀ ਲੱਗਦੀ ਸੀਗੀ ਸਾਡੀ ਰਿਸ਼ਤੇਦਾਰੀ 'ਚ, ਤੇ ਅਚਾਨਕ ਬਿਮਾਰ ਸੀਗੀ ਤੇ ਦਵਾਈ ਦਵਾਉਣ ਗਏ ਹੋਏ ਸੀਗੇ, ਤੇ ਟਰੱਕ ਦੇ ਵਿੱਚ, ਟਰੱਕ ਦਾ ਕੁੰਡਾ ਜਿਹੜਾ ਲਟਕਦਾ ਜਿਹਾ ਹੁੰਦਾ, ਉਹਦੇ ਵਿੱਚ ਕੋਟੀ ਦੇ ਵਿੱਚ ਮੋਟਰਸਾਈਕਲ ਤੇ ਮਗਰ ਬੈਠੀ ਤੇ ਕੋਟੀ ਦੇ ਵਿੱਚੋਂ ਕੁੰਡਾ ਫਸ ਗਿਆ, ਟਰੱਕ ਨੇ ਘੜੀਸ ਕੇ ਵਿਚਾਰੇ ਦਾ ਬੁਰਾ ਹਾਲ ਕਰਤਾ। ਇਸ ਕਰਕੇ ਐਵੇਂ ਉਹਨਾਂ ਦੀ ਮੌਤ ਹੋਈ। ਤੇ ਬਸ ਇੱਕ ਕੰਮ ਕਰੇ ਬਿਨਾਂ ਸਰਦਾ ਨਹੀਂ, ਸੁਣ ਕੇ ਬਹੁਤ ਦੁੱਖ ਹੋਇਆ ਹਨਾ। ਤੇ ਭੋਗ ਆ ਉਹਦਾ, ਭੂਆ ਕੇ ਨਾਲ ਵੀ ਜਾਣਾ, ਤੇ ਸੁੱਖ ਤਾਂ ਆਪਾਂ ਨੂੰ ਸਰ ਜਾਣਾ, ਨਹੀਂ ਵੀ ਜਾਵਾਂਗੇ, ਦੁੱਖ ਤਾਂ ਜਾਣਾ ਹੀ ਪੈਣਾ ਗਾ ਹੁਣ। ਚਲੋ ਜੀ ਆਪਾਂ ਚਾਹ ਬਣਾ ਆਈਏ, ਚਾਹ ਦਾ ਟਾਈਮ ਹੋ ਗਿਆ, ਪੌਣੇ ਚਾਰ ਹੋਣ ਵਾਲੇ ਹੋ ਗਏ, ਤੇ ਫਿਰ ਆਪਾਂ ਆਵਾਂਗੇ ਇੱਧਰ, ਕਿਉਂਕਿ ਇੱਧਰ ਅੱਧਾ ਘੰਟਾ ਤਾਂ ਗੋਹੇ ਤੇ, ਅੱਧਾ ਘੰਟਾ ਲੱਗੂ ਗੋਹੇ ਤੇ ਪਾਣੀ ਤੇ। ਤੇ ਫਿਰ ਮੈਂ ਗੁਰਮਨ ਆਊਗੀ ਨਾ, ਉਹ ਵੀ ਕਹੇ ਜਾਂਦੀ ਮੰਮੀ ਫਿਰ ਤੂੰ ਜਦੋਂ ਆਉਣੀ ਹੁੰਦੀ ਮੱਝਾਂ 'ਚ ਹੁੰਦੀ ਹੈਗੀ, ਚਾਹ ਕਰਦੇ ਕਰਦੇ ਫਿਰ ਉਹ ਆ ਜੂਗੀ, ਉਹਦੀ ਵਰਦੀ ਧੋ ਕੇ ਚਾਹ ਪਿਆ ਕੇ ਫੇਰ ਆਊਂਗੀ ਇੱਧਰ ਚਾਰ ਸਾਢੇ ਚਾਰ ਵਜੇ। ਹੁਣ ਤਾਂ ਸਾਢੇ ਚਾਰ ਵਜੇ ਆਇਆ ਜਾਊਗਾ, ਕਿਉਂਕਿ ਬਹੁਤ ਕੰਮ ਹੋ ਜਾਊਗਾ ਇੱਧਰ। ਫਿਰ ਉਹਦੀ ਵਰਦੀ ਵੀ ਧੋ ਆਊਂਗੀ। ਫਿਰ ਉਹਨੂੰ ਐਂ ਹੁੰਦਾ ਚਾਹੇ ਬੱਚੇ ਵੱਡੇ ਨੇ ਚਾਹੇ ਛੋਟੇ ਨੇ ਹਨਾ, ਜਦੋਂ ਵੀ ਸਕੂਲੋਂ ਆਉਂਦੇ ਹੋਣ ਫਿਰ ਉਹਨਾਂ ਨੂੰ ਐਂ ਹੁੰਦਾ ਵੀ ਸਾਡੀ ਮਾਂ ਹੋਵੇ ਸਾਡੇ ਆਉਂਦੀ ਨੂੰ ਸਾਹਮਣੇ, ਤੇ ਕਹਿੰਦੀ ਫਿਰ ਸਾਨੂੰ ਵਧੀਆ ਲੱਗਦਾ ਮੰਮਾ ਜਦੋਂ ਤੂੰ ਮੂਹਰੇ ਹੁੰਦੀ ਨੇ, ਸਾਨੂੰ ਐਂ ਲੱਗਦਾ ਮੰਮੀ ਜੇ ਉੱਧਰ ਹੋਵਾਂ ਇੱਧਰ ਹੋਵਾਂ, ਬਸ ਬੋਲ ਮਾਰਦੀਆਂ ਇੱਧਰ ਸਿੱਧੀਆਂ ਮੇਰੇ ਕੋਲੇ ਆ ਜਾਂਦੀਆਂ ਨੇ ਮੱਝਾਂ 'ਚ। ਚਲੋ ਜੀ ਆਪਾਂ ਚਾਹ ਬਣਾ ਕੇ ਫਿਰ ਮਿਲਦੇ ਹਾਂ। ਲੋ ਜੀ ਹੁਣ ਆਪਣਾ ਹਨਾ ਪਤਾ ਗਾ ਹੁਣ ਇਹ ਤੋਂ ਬਾਅਦ ਵੀਡੀਓ ਨਹੀਂ ਬਣਨੀ ਹੈਗੀ, ਤੇ ਜਿੰਨੀ ਕੁ ਵੀ ਆਪਣਾ ਅੱਜ ਕੰਮ ਹੋਇਆ ਸੀਗਾ ਆਪਾਂ ਤਾਂ ਹੁਣ ਦਿਖਾ ਦਿੱਤਾ, ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਦੁੱਖ ਸੁੱਖ ਆਉਂਦੇ ਰਹਿੰਦੇ ਨੇ ਹਨਾ, ਤੇ ਦੁੱਖਾਂ 'ਚ ਵੀ ਜਾਣਾ ਪੈਂਦਾ, ਸੁੱਖਾਂ 'ਚ ਵੀ ਜਾਣਾ ਪੈਂਦਾ, ਚਲੋ ਕੋਈ ਗੱਲ ਨਹੀਂ ਜੀ। ਤੇ ਇਸ ਤਰ੍ਹਾਂ ਲੰਮਾ ਲੰਮਾ ਘਰ ਹੋ ਗਿਆ ਆਪਣਾ, ਤੇ ਬਹੁਤ ਸਮਾਨ ਟਿਕ ਜੂਗਾ। ਤੁਹਾਨੂੰ ਦਿਖਾ ਦਿੱਤਾ, ਜਦੋਂ ਤਿਆਰ ਹੋ ਗਏ ਤਾਂ ਉਦੋਂ ਵੀ ਖੁੱਲ੍ਹਾ ਹੋ ਜੂ, ਕਿਉਂਕਿ ਹਜੇ ਵਿੱਚ ਮਿੱਟੀ ਘੱਟਾ ਜਾਂ ਲੋਟ ਕਰਕੇ ਜਦੋਂ ਪਰ ਫਰਸ਼ ਫੁਰਸ਼ ਲੱਗ ਗਿਆ ਫਿਰ ਬਹੁਤ ਵਧੀਆ ਹੋ ਜੂਗਾ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।